ਦੇਖੋ, ਆਮ ਆਦਮੀ ਪਾਰਟੀ ਦੇ ਉੱਪਰ ਸਰਪੰਚੀ ਚੋਣਾਂ ਦੇ ਵਿੱਚ ਵੱਡੇ ਦੋਸ਼ ਲੱਗੇ। ਲੋਕਾਂ ਨੇ ਕਿਹਾ ਵੀ ਧੱਕੇ ਨਾਲ ਸਾਡੇ ਕਾਗਜ਼ ਰੱਦ ਕਰਾਏ ਗਏ। ਸੈਂਕੜੇ ਪਿੰਡਾਂ ਚੋਂ ਇਹ ਆਵਾਜ਼ ਆਈ ਕਿ ਗੁੰਡਾਗਰਦੀ ਕਰਕੇ ਸਾਨੂੰ ਕਾਗਜ਼ ਭਰਨ ਨਹੀਂ ਦਿੱਤੇ ਗਏ। ਇੱਥੋਂ ਤੱਕ ਕਿਹਾ ਕਿ ਹਰ ਤਰ੍ਹਾਂ ਦਾ ਧੱਕਾ ਸਰਪੰਚ ਜਿਤਾਉਣ ਦੇ ਲਈ ਕੀਤਾ ਗਿਆ। ਕਿੰਨੇ ਸੈਂਕੜੇ ਪਿੰਡਾਂ ਦੇ ਲੋਕ ਹਾਈ ਕੋਰਟ ਤੱਕ ਗਏ, ਪਰ ਉਦੋਂ ਆਮ ਆਦਮੀ ਪਾਰਟੀ ਕਹਿੰਦੀ ਰਹੀ, ਨਹੀਂ, ਅਸੀਂ ਤਾਂ ਇੰਜ ਕਰਦੇ ਨਹੀਂ, ਅਸੀਂ ਤਾਂ ਇੰਜ ਕੀਤਾ ਨਹੀਂ, ਇਹ ਝੂਠੇ ਇਲਜ਼ਾਮਾਤ ਨੇ। ਪਰ ਉਸ ਤੋਂ ਬਾਅਦ ਹੁਣ ਜਦੋਂ ਮਨੀਸ਼ ਸਿਸੋਦੀਆ ਨੇ ਜਿਹੜਾ ਆਮ ਆਦਮੀ ਪਾਰਟੀ ਦਾ ਔਰਤ ਵਿੰਗ ਆ, ਉਹ ਸੱਦ ਕੇ ਤੇ ਸਾਹਮਣੇ ਅਮਨ ਅਰੋੜਾ ਤੇ ਭਗਵੰਤ ਮਾਨ ਸਾਹਿਬ ਦੇ ਇਹ ਗੱਲ ਕਹਿਤੀ ਵੀ ਭਾਈ, ਅਸੀਂ ਸਾਮ ਦਾਮ ਦੰਡ ਭੇਦ, ਝੂਠ ਸੱਚ, ਲੜਾਈ ਝਗੜਾ ਸਭ ਕੁਝ ਕਰਕੇ ਚੋਣਾਂ ਜਿੱਤਣੀਆਂ ਨੇ, ਤਾਂ ਫਿਰ ਇੱਕ ਤਰ੍ਹਾਂ ਨਾਲ ਮੈਨੂੰ ਲੱਗਦਾ ਹੈ ਕਿ ਜਿਹੜੇ ਦੋਸ਼ ਸਰਪੰਚੀ ਵੇਲੇ ਲੱਗੇ, ਉਹ ਵੀ ਉਹਨਾਂ ਨੇ ਕਬੂਲ ਕਰ ਲਏ। ਇੱਕ ਤਰ੍ਹਾਂ ਨਾਲ ਕਬੂਲ ਕਰ ਲਏ ਵੀ ਜੋ ਲੋਕ ਕਹਿੰਦੇ ਸੀ ਉਹ ਸਹੀ ਕਹਿੰਦੇ ਸੀ। ਵੇਖੋ, ਪਾਰਟੀਬਾਜੀ ਤੋਂ ਬਾਹਰ ਨਿਕਲ ਕੇ ਮੇਰੀ ਗੱਲ ਸਮਝ ਆ ਸਕਦੀ ਹੈ। ਕਿਸੇ ਵੀ ਪਾਰਟੀ ਦੇ ਚਮਚੇ ਕੜਛੇ ਬਣਿਆ ਸੱਚ ਕਦੇ ਸਮਝ ਨਹੀਂ ਆ ਸਕਦਾ।